ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚਾਰ ਸੌ ਦਿਨ ਤੋਂ ਲਗਭਗ ਚਾਰ ਸੌ ਦਿਨ ਹੋ ਗਏ ਆਪਣੇ ਜੋ ਟਾਵਰ ਤੇ ਸਿੰਘ ਬੈਠੇ ਆ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਲਈ, ਉਹਨਾਂ ਦੀ ਪੰਜਾਬੀ ਲੋਕ ਚੈਨਲ ਤੇ ਇੰਟਰਵਿਊ ਆਈ ਅੱਜ, ਤੇ ਉਹਨਾਂ ਨੇ ਬੜਾ ਯਾਨੀ ਕਿ ਭਰੇ ਮਨ ਨਾਲ ਕਿਹਾ ਵੀ ਸਿੱਖ ਜਾਗ ਹੀ ਨਹੀਂ ਰਹੇ, ਆਪਣੇ ਘੁੰਮਣ ਘੇਰੀਆਂ ਦੇ ਵਿੱਚ ਉਲਝੇ ਪਏ ਆ, ਕੋਈ ਮੇਰਾ ਸਾਥ ਹੀ ਨਹੀਂ ਦੇ ਰਹੇ ਜਿਵੇਂ ਦੇਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਇਸ਼ੂ ਆ, ਉਹਨਾਂ ਦੇ ਸਤਿਕਾਰ ਦੇ ਲਈ ਕਾਨੂੰਨ ਬਣਨਾ, ਇਕੱਲੇ ਗੁਰੂ ਗ੍ਰੰਥ ਸਾਹਿਬ ਲਈ ਵੀ ਨਹੀਂ, ਭਗਵਤ ਗੀਤਾ ਜੀ ਜਾਂ ਬਾਈਬਲ ਜਾਂ ਆਪਣੇ ਹੋਰ ਵੀ ਕੋਈ ਗ੍ਰੰਥ, ਇਹਨਾਂ ਸਾਰਿਆਂ ਦੀ ਪ੍ਰੋਟੈਕਸ਼ਨ ਲਈ ਕਾਨੂੰਨ ਬਣਨਾ। ਜੋ ਇਹ ਬੇਅਦਬੀਆਂ ਹੋ ਰਹੀਆਂ ਨੇ, ਸਭ ਤੋਂ ਜ਼ਿਆਦਾ ਵੈਸੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀ ਹੈ। ਇਹ ਸ਼ਬਦ ਬੋਲਣੇ ਪੈਂਦੇ, ਬਹੁਤ ਭੈੜੇ ਸ਼ਬਦ ਲੱਗਦੇ ਆ ਇਹ ਕਿ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਪੰਜਾਬ ਦੇ ਵਿੱਚ ਹੀ ਹੋ ਰਹੀ ਹੈ, ਜਿਹੜਾ ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ ਹੈ। ਤੇ ਬੜੇ ਹੀ ਦੁੱਖ ਦੀ ਗੱਲ ਆ ਇਹ, ਨਾ ਇਹਦੇ ਤੇ ਕੋਈ ਕਾਨੂੰਨ ਬਣ ਰਿਹਾ, ਨਾ ਇਹਦੇ ਤੇ ਕੋਈ ਪ੍ਰੋਪਰ, ਜਿਵੇਂ ਹੁਣ ਡਰਾਫਟਿੰਗ ਕਰਕੇ ਭੇਜਿਆ ਪੰਜਾਬ ਸਰਕਾਰ ਨੇ ਕਾਨੂੰਨ ਬਣਾਉਣ ਲਈ, ਉਹਦੇ ਤੇ ਕੋਈ ਰਿਐਕਸ਼ਨ ਹੀ ਨਹੀਂ ਹੋ ਰਿਹਾ। ਉਹ ਦੇਖ ਲਓ, ਉੱਥੇ ਗਵਰਨਰ ਨੂੰ ਭੇਜਿਆ, ਉੱਥੇ ਹੀ ਪਿਆ। ਪਹਿਲਾਂ ਕਾਂਗਰਸ ਸਰਕਾਰ ਨੇ ਵੀ ਭੇਜਿਆ, ਅਕਾਲੀ ਦਲ ਨੇ ਵੀ ਭੇਜਿਆ, ਪਤਾ ਨਹੀਂ ਕੀ ਗੱਲ ਹੈ, ਕਿਉਂ ਨਹੀਂ ਇਹਦੇ ਤੇ ਬਣਾਉਣਾ ਚਾਹੁੰਦੇ, ਜਾਂ ਸਿੱਖਾਂ ਦੇ ਸਬਰ ਨੂੰ ਹੋਰ ਕਿੰਨਾ ਇਹ ਪਰਖਣਾ ਚਾਹੁੰਦੇ ਆ। ਤੇ ਉਹਨਾਂ ਨੇ ਅੱਜ ਨਿਰਾਸ਼ ਉਹਨਾਂ ਨੇ ਨਿਰਾਸ਼ ਹੋ ਕੇ ਕਿਹਾ ਕਿ ਕੌਮ ਜਾਗ ਨਹੀਂ ਰਹੀ, ਤੇ ਇਸ ਕਰਕੇ ਮੈਂ ਬੜੇ ਭਰੇ ਮਨ ਦੇ ਨਾਲ ਅਪੀਲ ਕਰਦਾ ਵੀ ਮੇਰੀ ਦੇਹ ਨੂੰ ਮੈਂ ਸ਼ਹਾਦਤ ਦਾ ਜਾਮ ਪੀਣਾ ਚਾਹੁੰਦਾ ਤੇ ਮੈਂ ਥੱਲੇ ਨਹੀਂ ਆਉਣਾ, ਤੇ ਮੇਰੀ ਦੇਹ ਨੂੰ ਇਹ ਜਿੰਨੇ ਵੀ ਰਾਜਨੀਤਿਕ ਲੋਕ ਆ ਜਾਂ ਜੋ ਇਸ ਇਸ਼ੂ ਤੇ ਸਿਆਸਤ ਕਰਦੇ ਆ, ਵੀ ਉਹ ਇਹਨੂੰ ਹੱਥ ਨਾ ਲਾਉਣ ਮੇਰੀ ਦੇਹ ਨੂੰ। ਤੇ ਉਹਨਾਂ ਨੇ ਦੋ ਬੜੇ ਦੁੱਖ ਦੇ ਵਿੱਚ ਕਿਹਾ ਕਿ ਮੈਨੂੰ ਨਾ ਐਸਜੀਪੀਸੀ ਦੇ ਪ੍ਰਧਾਨ ਨੇ ਫੋਨ ਕੀਤਾ, ਆਉਣਾ ਤਾਂ ਦੂਰ ਦੀ ਗੱਲ, ਫੋਨ ਵੀ ਨਹੀਂ ਕੀਤਾ, ਤੇ ਨਾ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਆ ਜੋ, ਨਾ ਉਹਨਾਂ ਨੇ ਫੋਨ ਕੀਤਾ, ਨਾ ਕੋਈ ਆਇਆ। ਤੇ ਉਹ ਕਹਿੰਦੇ ਮੈਂ ਰਾਮ ਸਿੰਘ ਰਾਣਾ ਜੀ ਜੋ ਗੋਲਡਨ ਹੱਟ ਵਾਲੇ ਆ, ਮੈਂ ਉਹਨਾਂ ਨੂੰ ਕਿਹਾ, ਫੋਨ ਕੀਤਾ ਤੇ ਉਹ ਭੱਜੇ ਆਏ, ਬੜਾ ਵਧੀਆ ਉਹਨਾਂ ਨੇ ਇਕੱਠ ਕੀਤਾ, ਦੋ ਵਾਰੀ ਇਕੱਠ ਕਰਕੇ ਉਹ ਇੱਥੇ ਆ ਕੇ। ਤੇ ਮੈਂ ਕਹਿੰਦਾ ਉਹਨਾਂ ਨੇ ਮੇਰੀ ਸਗੋਂ ਗੱਲ ਸੁਣੀ ਤੇ ਉਹ ਆਏ ਇੱਥੇ, ਇਹਨਾਂ ਇੱਥੇ ਆ ਕੇ ਉਹਨਾਂ ਨੇ ਕਾਫੀ ਸੰਘਰਸ਼ ਵੀ ਕੀਤਾ, ਇਕੱਠ ਕੀਤਾ। ਤੇ ਪਰ ਜੋ ਆਪਣੇ ਸਿੱਖ ਜੋ ਸਿੱਖੀ ਦੇ ਨੰਬਰਦਾਰ ਬਣੇ ਫਿਰਦੇ ਆ, ਉਹ ਕੋਈ ਬੰਦਾ ਜਾਂ ਕੋਈ ਵੀ ਧਾਰਮਿਕ ਬੰਦਾ ਜਾਂ ਕੋਈ ਹੋਰ ਸਮਾਜਿਕ ਬੰਦਾ ਵੀ ਨਹੀਂ ਉਹਨਾਂ ਨੇ ਉਸ ਲੈਵਲ ਦੀ ਗੱਲ ਕੀਤੀ ਜਿਵੇਂ ਹੋਣੀ ਚਾਹੀਦੀ ਹੈ। ਤੇ ਬੜੀ ਮਾੜੀ ਗੱਲ ਹੈ ਸਿੱਖ ਕੌਮ।